ਪਹਿਲਗਾਮ ਵਿਖੇ ਹੋਏ ਅੱਤਵਾਦੀ ਹਮਲੇ ਨੂੰ ਲੈ ਕੇ ਜਿੱਥੇ ਪੂਰਾ ਦੇਸ਼ ਹੀ ਗੰਭੀਰ ਹੈ ਤੇ ਉੱਥੇ ਹੀ ਪਠਾਨਕੋਟ ਵਿਖੇ ਪਿਪਲਾਂਵਾਲਾ ਮੁਹੱਲਾ ਅੱਜ ਡੇਰਾ ਬਾਬਾ ਬੂਟੀ ਸ਼ਾਹ ਜੀ ਦੇ ਤਮਾਮ ਮੈਂਬਰਾਂ ਦੇ ਵੱਲੋਂ ਤੇ ਬਾਬਾ ਜੀ ਦੇ ਵੱਲੋਂ ਜਿਹੜੀ ਹੈ ਸ਼ਰਧਾਂਜਲੀ ਦਿੱਤੀ ਗਈ ਹੈ। ਸ਼ਹੀਦਾਂ ਨੂੰ ਮੌਨ ਧਾਰਨ ਕਰਕੇ ਤੇ ਮੋਮਬੱਤੀਆਂ ਜਗਾ ਕੇ ਸ਼ਰਧਾਂਜਲੀ ਜਿਹੜੀ ਹੈ ਉਹ ਦਿੱਤੀ ਗਈ ਹੈ ਤੇ ਇਸ ਮੌਕੇ ਤੇ ਉਹਨਾਂ ਨੇ ਅਰਦਾਸ ਕੀਤੀ ਹੈ ਕਿ ਅ, ਪਰਮਾਤਮਾ ਉਹਨਾਂ ਸ਼ਹੀਦਾਂ ਨੂੰ ਆਪਣੀ ਅ, ਪੈਰਾਂ ਦੇ ਵਿੱਚ ਜਗ੍ਹਾ ਦੇ ਤੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ। ਇਸ ਮੌਕੇ ਤੇ ਦੱਸ ਦਈਏ, ਉਹਨਾਂ ਨੇ ਕਿਹਾ ਕਿ ਸਾਨੂੰ ਆਸ ਹੈ ਕਿ ਸਰਕਾਰ ਜਿਹੜੀ ਹੈ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰੇਗੀ ਤੇ ਅ, ਕੀਤੀ ਵੀ ਜਾਵੇਗੀ। ਤੇ ਇਸ ਮੌਕੇ ਤੇ ਉਹਨਾਂ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਕਜੁੱਟ ਹੋ ਕੇ ਰਹੋ ਤੇ ਭਾਰਤ ਦੇਸ਼ ਦੇ ਵਿੱਚ ਜਿਹੜੇ ਅ, ਜਿੰਨੇ ਵੀ ਭੈਣ ਭਰਾ ਰਹਿੰਦੇ ਨੇ, ਉਹ ਆਪਸੀ ਏਕਤਾ ਜਿਹੜੀ ਹੈ ਬਰਕਰਾਰ ਰੱਖਣ। ਤੇ ਇਸ ਮੌਕੇ ਤੇ ਦੱਸ ਦਈਏ, ਦੀਪਕ ਸ਼ਰਮਾ, ਅ, ਬਾਬਾ ਬੂਟੀ ਸ਼ਾਹ ਜੀ, ਸੰਦੀਪ ਕਸ਼ਯਪ, ਦੀਪਕ ਵਡੇਰਾ, ਵਿਕਲਪ ਗੁਪਤਾ, ਸ਼ੁਭਮ ਲੇਖੂ, ਪੁਨੀਤ, ਗੋਵਿੰਦ, ਅਭਿਸ਼ੇਕ, ਤਨੂ ਸ਼ਰਮਾ, ਅ, ਸਾਰੇ ਮੈਂਬਰ ਜਿਹੜੇ ਨੇ ਇਸ ਮੌਕੇ ਤੇ ਮੌਜੂਦ ਰਹੇ ਤੇ ਇਹਨਾਂ ਸਾਰਿਆਂ ਦੇ ਵੱਲੋਂ ਜਿਹੜੀ ਹੈ ਸ਼ਹੀ- ਸ਼ਹੀਦਾਂ ਨੂੰ ਸ਼ਰਧਾਂਜਲੀ ਜਿਹੜੀ ਹੈ ਭੇਂਟ ਕੀਤੀ ਗਈ ਹੈ।
जागे देश हमारा जागे, जागे देश हमारा, फिर अंबर तक गूंज उठे स्वर, जय जय भारत प्यारा। ਤੁਸੀਂ ਸਭ ਜਾਣਦੇ ਹੋ ਕਿ ਹਿੰਦੁਸਤਾਨ ਵਰਗਾ ਪਿਆਰਾ ਦੇਸ਼ ਕੋਈ ਨਹੀਂ ਹੈ, ਪਰ ਜਿਹੜਾ ਹੁਣ ਇਹ ਤੁਸੀਂ ਸਭ ਜਾਣਦੇ ਹੋ, ਪੂਰੇ ਹਿੰਦੁਸਤਾਨ ਦੇ ਵਿੱਚ ਅੱਗ ਵਾਂਗੂ ਜਿਹੜੀ ਖਬਰ ਫੈਲੀ ਹੈ, ਪਹਿਲਗਾਮ ਦੇ ਵਿੱਚ ਜਿਹੜਾ ਨਰਸੰਹਾਰ ਹੋਇਆ, ਉਹ ਬੜਾ ਹੀ ਸ਼ਰਮਨਾਕ ਹੋਇਆ। ਅਸੀਂ ਉਹ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ, ਅਸੀਂ ਉਹਨਾਂ ਨੂੰ ਭੁੱਲ ਨਹੀਂ ਸਕਦੇ। ਪੂਰਾ ਦੇਸ਼ ਵਾਸੀ ਇਸ ਵੇਲੇ ਸਾਰਾ ਰੋ ਰੋਮ ਰੋਮ ਦੇਸ਼ ਵਾਸੀਆਂ ਦਾ ਰੋ ਰਿਹਾ ਹੈ ਤੇ ਉਹ ਅਸੀਂ ਹੈਰਾਨ ਆ ਕਿ ਅਸੀਂ ਆਪਣੇ ਘਰਾਂ 'ਚ ਬੈਠੇ ਦੇ ਹਾਂ ਤੇ ਉਹਨਾਂ ਦੀ ਗੱਲਬਾਤ ਸੁਣ ਕੇ ਅਸੀਂ ਇੰਨੇ ਪਰੇਸ਼ਾਨ ਹੋ ਗਏ ਹਾਂ, ਇੰਨੇ ਮਾਯੂਸ ਹੋ ਗਏ ਹਾਂ ਤੇ ਜਿਨ੍ਹਾਂ ਦੇ ਅੱਖਾਂ ਦੇ ਸਾਹਮਣੇ ਇਹ ਮੰਜ਼ਰ ਬੀਤਿਆ ਹੈ, ਉਹ ਕਿੰਨਾ ਦਰਦਨਾਕ ਹੋਏਗਾ, ਤੁਸੀਂ ਸੋਚ ਨਹੀਂ ਸਕਦੇ। ਕਿਸ ਤਰ੍ਹਾਂ ਚੀਕਾ ਚਿੱਲਾਹਟ ਉੱਥੇ ਬੋਲੀ ਗਈ ਹੈ, ਦੇਖੀ ਗਈ ਹੈ। ਸਾਨੂੰ ਹਿੰਦੁਸਤਾਨ ਨੂੰ ਪੂਰਿਆਂ ਨੂੰ ਇਹਨੂੰ ਇਕੱਠ ਹੋਣਾ ਪੈਣਾ ਤੇ ਕੋਈ ਨਾ ਕੋਈ ਠੋਸ ਕਦਮ ਚੁੱਕਣਾ ਹੀ ਪੈਣਾ ਹੈ। ਸਰਕਾਰ ਅੱਗੇ ਬੜੀ ਬੇਨਤੀ ਹੈ, ਉਹਨਾਂ ਅੱਗੇ ਗੁਜ਼ਾਰਿਸ਼ ਹੈ ਕਿ ਜਿਹੜੇ ਵੀ ਸਰਕਾਰ ਦੇ ਨੁਮਾਇੰਦੇ ਨੇ, ਬੜੇ ਬੜੇ ਅਹੁਦੇਦਾਰ ਬੰਦੇ ਨੇ, ਜਿਹੜੇ ਜਿਹੜੇ ਮਿਨਿਸਟਰ ਨੇ, ਜਿਹੜੇ ਜਿਹੜੇ ਐਡਮਿਨਿਸਟਰ ਨੇ, ਉਹਨਾਂ ਦੇ ਅੱਗੇ ਬੇਨਤੀ ਹੈ ਕਿ ਕੋਈ ਨਾ ਕੋਈ ਸਖਤ ਕਦਮ ਜ਼ਰੂਰ ਚੁੱਕੋ। ਅੱਜ ਉਹਨਾਂ ਮਹਾਨ ਭਾਵਾਂ ਨੂੰ ਜਿਹੜੇ ਉਸ ਪ੍ਰਭੂ ਦੇ ਚਰਨਾਂ 'ਚ ਲੀਨ ਹੋ ਗਏ ਨੇ, ਅਸੀਂ ਉਹਨਾਂ ਦੀ ਯਾਦ ਵਿੱਚ ਅੱਜ ਡੇਰਾ ਬਾਬਾ ਬੂਟੀ ਸ਼ਾਹ ਦੇ ਪਠਾਨਕੋਟ ਦੇ ਵਿੱਚ ਵਿਖੇ ਭਦਰੋਇਆ ਮਹੱਲੇ 'ਚ ਉਹਨਾਂ ਮਹਾਨ ਭਾਵਾਂ ਨੂੰ, ਉਹਨਾਂ ਨੂੰ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਅਸੀਂ ਅੱਜ ਇੱਕ ਕੈਂਡਲ ਜਗਾਈ ਹੈ ਉਹਨਾਂ ਦੀ ਯਾਦ ਯਾਦ ਵਿੱਚ ਕਿ ਹੇ ਪ੍ਰਭੂ, ਹੇ ਮਾਲਿਕ, ਉਹ ਰੂਹਾਂ ਜਿਹੜੀ ਤੇਰੀ ਚਰਨਾਂ ਵਿੱਚ ਆਈਆਂ, ਉਹਨਾਂ ਨੂੰ ਸ਼ਾਂਤੀ ਦੇਈਂ, ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਸੁੱਖ ਸ਼ਾਂਤੀ ਦੇਈਂ, ਇਹ ਦੁੱਖ ਸਹਿਣ ਦਾ ਹੌਸਲਾ ਦੇਈਂ। ਜ਼ਿਆਦਾ ਨਾ ਕਹਿੰਦੇ ਹੋਏ ਇਹੀ ਕਵਾਂਗਾ ਕਿ ਆਉਣ ਵਾਲਾ ਜਿਹੜਾ ਟਾਈਮ ਹੈ, ਸਾਡੇ ਸਾਰੇ ਹਿੰਦੂਆਂ ਨੂੰ ਇਕੱਠਾ ਹੋਣਾ ਪੈਣਾ ਹੈ ਤੇ ਕੋਈ ਨਾ ਕੋਈ ਠੋਸ ਕਦਮ ਚੁੱਕਣਾ ਪੈਣਾ ਹੈ। ਭਗਵਾਨ ਉਹ ਸਾਰੀਆਂ ਰੂਹਾਂ ਨੂੰ ਸ਼ਾਂਤੀ ਦੇ। ਐਸੇ ਹੱਥ ਜੋੜ ਕੇ ਆਪਣੇ ਪੂਰੇ ਸਾਥੀਆਂ ਵੱਲੋਂ ਅੱਜ ਅਸੀਂ ਕੈਂਡਲ ਜਗਾਈ ਆ ਉਹਨਾਂ ਦੇ ਯਾਦ ਵਿੱਚ। ਬਾਬਾ ਜੀ ਨੇ ਕੈਂਡਲ ਜਗਾਈ ਆ ਉਹਨਾਂ ਦੀ ਯਾਦ ਵਿੱਚ। ਪ੍ਰਭੂ ਉਹਨਾਂ ਦੀ ਚਰਨਾਂ ਚਰਨਾਂ 'ਚ ਲਾ ਕੇ ਰੱਖੇ ਪ੍ਰਭੂ ਉਹਨਾਂ ਨੂੰ ਤੇ ਸ਼ਾਂਤੀ ਦਾ ਦਾਨ ਬਖਸ਼ੇ। ਜੈ ਸ਼੍ਰੀ ਰਾਮ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।